Millets ਜਿਵੇਂ ਅਸੀਂ ਜਾਣਦੇ ਹਾਂ ਵੀ ਸਾਡੇ ਸਾਰਿਆਂ ਦੇ ਪੁਰਾਣੇ ਅਨਾਜ ਨੇ, ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਨੇ, ਤੇ ਅੱਜ ਡਾਕਟਰ ਨੀਲਮ ਨੇ ਜਿਵੇਂ ਆਸ਼ੀਰਵਾਦ ਚੋਂ ਬੱਚਿਆਂ ਨੂੰ ਦੇਣਾ ਸ਼ੁਰੂ ਕੀਤਾ ਤੇ ਉਹ ਨਰਿਸ਼ ਬਾਈ ਨੀਲਮ ਉਹਨਾਂ ਦਾ ਆਪਣਾ ਬ੍ਰਾਂਡ, ਜਿਹਦੇ ਤੇ ਉਹ ਬੱਚੇ ਬੱਚੇ ਚੀਜ਼ਾਂ ਬਣਾ ਰਹੇ ਨੇ Millets ਤੋਂ ਤੇ ਉਹ ਸੇਲ ਵੀ ਕਰਦੇ ਨੇ।
ਅੱਜ ਕੱਲ੍ਹ ਜਿਹੜੇ ਲੋਕ ਨੇ, ਉਹ ਬਹੁਤ ਜ਼ਿਆਦਾ ਦੂਰ ਹੁੰਦੇ ਜਾ ਰਹੇ ਆ, ਅਸੀਂ ਆਪਣੀ ਰੂਟਸ ਤੋਂ ਵਿਛੜਦੇ ਜਾ ਰਹੇ ਹਾਂ। ਸੋ ਅਸੀਂ ਉਹਨੂੰ ਮੁੜ ਸੁਰਜੀਤ ਕਰਨ ਲਈ ਈਕੋਸਿੱਖ ਵੱਲੋਂ ਇਹ ਸੀਰੀਜ਼ ਦਾ ਜਿਹੜਾ ਹੈ ਉਹ ਸ਼ੁਰੂਆਤ ਕੀਤੀ ਹੈ ਤੇ ਅੱਜ ਦਾ ਦੂਜੀ ਸੀਰੀਜ਼ ਜਿਹੜੀ ਹੈ ਟੇਲ ਆਫ Millets ਦੀ ਅਸੀਂ ਇੱਥੇ ਅੱਜ ਗੱਲਬਾਤ ਕਰ ਰਹੇ ਹਾਂ।
ਤਰ੍ਹਾਂ ਦੀ ਅਵੇਅਰਨੈਸ ਲਿਆਉਣ ਲਈ, ਜਿਹੜੇ ਅਸੀਂ ਬਾਕੀ ਕੰਮ ਕਰ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਇਹ ਵੀ ਜਾਗਰੂਕਤਾ ਕਰਨਾ ਚਾਹੁੰਦੇ ਹਾਂ ਸਾਰਿਆਂ 'ਚ, ਕਿਉਂਕਿ Millets ਜਿਹੜਾ ਹੈ ਕਿ ਮੇਰੇ ਹਿਸਾਬ ਨਾਲ ਫਿਊਚਰ ਫੂਡ ਹੈ, ਕਿਉਂਕਿ ਇਹਦੇ 'ਚ ਪਾਣੀ ਵੀ ਘੱਟ ਲੱਗਦਾ ਅਤੇ ਕੈਮੀਕਲਸ ਵੀ ਨਹੀਂ ਹੁੰਦੇ।
Millets ਇਹ ਨਹੀਂ ਹੈ ਵੀ ਕੋਈ ਟੈਬਲੇਟ ਵਾਂਗ ਇੱਕਦਮ ਸਾਨੂੰ ਉਹਦਾ ਅਸਰ ਦਿਖੇਗਾ। ਇਹ ਤਾਂ ਸਾਡੀ ਡਾਈਟ ਹੈ, ਜਿਵੇਂ ਇੱਕ ਸਾਡਾ ਖਾਣਾ ਹੈ, ਲਾਈਫ ਸਟਾਈਲ ਜਿਵੇਂ ਕਹਿੰਦੇ ਆ ਵੀ, ਤੇ ਅਸੀਂ ਜਿਵੇਂ ਜਿਵੇਂ ਉਹਨੂੰ ਜ਼ਿਆਦਾ ਟਾਈਮ ਹੌਲੀ ਹੌਲੀ ਖਾਂਦੇ ਜਾਵਾਂਗੇ ਤਾਂ ਸਾਡੀ ਬਾਡੀ ਜਿਹੜੀ ਨੈਗੇਟਿਵ ਚੀਜ਼ਾਂ ਗਈਆਂ ਨੇ ਉਹ ਬਾਹਰ ਆਉਂਦੀਆਂ ਜਾਣਗੀਆਂ ਤੇ ਪੋਜ਼ੀਟਿਵ ਫੂਡ ਆਪੇ ਹੀ ਉਹਦੇ 'ਚ ਅਸਰ ਕਰਨਾ ਸ਼ੁਰੂ ਕਰੇਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਅੱਜ ਦੇ ਸਮੇਂ ਦੇ ਵਿੱਚ ਹਰ ਪਾਸੇ ਜਿਹੜੀ ਹੈ ਡਾਈਟ ਦੀ ਚਰਚਾ ਕੀਤੀ ਜਾਂਦੀ ਕਿ ਡਾਈਟ ਸਹੀ ਹੋਣੀ ਚਾਹੀਦੀ ਹੈ, ਔਰ ਅਗਰ ਗੱਲ ਕਰੀਏ ਅੱਜ ਆਸ਼ੀਰਵਾਦ NGO ਦੀ ਵੀ, ਤੇ ਇੱਥੇ ਵੀ ਤੁਹਾਨੂੰ ਪਤਾ ਕਿ ਬਹੁਤ ਸਪੈਸ਼ਲ ਕਿਡਸ ਰਹਿੰਦੇ ਹੈਗੇ ਨੇ, ਜਿਨ੍ਹਾਂ ਨੂੰ ਇੱਥੇ ਐਕਟੀਵਿਟੀਜ਼, ਭਾਵੇਂ ਸਟਿਚਿੰਗ ਦੀ ਐਕਟੀਵਿਟੀ ਹੋਵੇ, ਕੁਝ ਇੱਦਾਂ ਦੀ ਐਕਟੀਵਿਟੀਜ਼ ਜਿਹੜੀਆਂ ਨੇ ਅਕਸਰ ਕਰਾਈਆਂ ਜਾਂਦੀਆਂ ਨੇ। ਲੇਕਿਨ ਇੱਥੇ ਅੱਜ ਜਿਹੜੀ ਚਰਚਾ ਚੱਲ ਰਹੀ ਉਹ ਡਾਈਟ ਨੂੰ ਲੈ ਕੇ ਚੱਲ ਰਹੀ ਕਿ ਸਾਡੇ ਲਾਈਫ ਦੇ ਵਿੱਚ ਜਿਹੜਾ ਵਾ Millets ਕਿਵੇਂ ਕੰਮ ਕਰਦੇ ਹੈਗੇ ਨੇ, ਉਸ ਦੇ ਨਾਲ ਕਿੱਦਾਂ ਤੁਹਾਡੀ ਸਿਹਤ ਜਿਹੜੀ ਹੈ ਠੀਕ ਰਹਿੰਦੀ, ਉੱਦਾਂ ਦੀ ਇੱਕ ਵਰਕਸ਼ਾਪ ਜਿਹੜੀ ਅੰਦਰ ਚੱਲ ਰਹੀ ਹੈ। ਤੇ ਸਾਡੇ ਨਾਲ ਹਰਪ੍ਰੀਤ ਮੈਮ ਹੈਗੇ ਨੇ, ਜੋ ਕਿ ਕਾਫੀ ਲੰਬੇ ਸਮੇਂ ਤੋਂ Millets ਦੇ ਨਾਲ ਜੁੜੇ ਹੋਏ ਨੇ, ਉਸ ਦੇ ਨਾਲ ਕਾਫੀ ਜਿਹੜੀ ਰਿਸਰਚ ਵੀ ਉਹਨਾਂ ਨੇ ਕੀਤੀ ਹੋਈ ਹੈ। ਤੇ ਥੋੜ੍ਹੀ ਚਰਚਾ ਕਰਦੇ ਹਾਂ ਕਿੱਦਾਂ ਦੇ ਅੱਜ Session ਅੰਦਰ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸੋ ਕਿੱਦਾਂ ਦਾ ਰਿਹਾ ਅੱਜ ਦਾ Session, ਕੀ ਅੱਜ ਦੱਸਿਆ ਜਾ ਰਿਹਾ Millets ਬਾਰੇ, ਕੀ ਚਰਚਾ ਚੱਲ ਰਹੀ ਹੈ ਅੰਦਰ ਵਰਕਸ਼ਾਪ ਦੇ ਵਿੱਚ?
Millets ਜਿਵੇਂ ਅਸੀਂ ਜਾਣਦੇ ਹਾਂ ਵੀ ਸਾਡੇ ਸਾਰਿਆਂ ਦੇ ਪੁਰਾਣੇ ਅਨਾਜ ਨੇ, ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਨੇ, ਤੇ ਅੱਜ ਡਾਕਟਰ ਨੀਲਮ ਨੇ ਜਿਵੇਂ ਆਸ਼ੀਰਵਾਦ ਚੋਂ ਬੱਚਿਆਂ ਨੂੰ ਦੇਣਾ ਸ਼ੁਰੂ ਕੀਤਾ ਤੇ ਉਹ ਨਰਿਸ਼ ਬਾਈ ਨੀਲਮ ਉਹਨਾਂ ਦਾ ਆਪਣਾ ਬ੍ਰਾਂਡ, ਜਿਹਦੇ ਤੇ ਉਹ ਬੱਚੇ ਬੱਚੇ ਚੀਜ਼ਾਂ ਬਣਾ ਰਹੇ ਨੇ Millets ਤੋਂ ਤੇ ਉਹ ਸੇਲ ਵੀ ਕਰਦੇ ਨੇ, ਤੇ ਅੱਜ ਉਹਦੀ ਅਵੇਅਰਨੈਸ ਹੈ। ਡਾਕਟਰ ਨੀਲਮ ਨੇ ਉਹ ਸਾਰਿਆਂ ਨੂੰ, ਸਾਨੂੰ ਹੋਰਾਂ ਨੂੰ ਵੀ ਉਹਦੀ ਨੌਲੇਜ ਦੇਣ ਲਈ ਬੁਲਾਇਆ ਸਾਰਿਆਂ ਨੂੰ ਤੇ ਬਹੁਤ ਵਧੀਆ।
ਅੱਛਾ, ਜਿਹੜੇ ਬੱਚੇ ਨੇ ਸਪੈਸ਼ਲ ਕਿਡਸ ਨੇ?
ਹਾਂਜੀ, ਡਾਊਨ ਸਿੰਡਰਮ ਵਾਲੇ ਜਿਹੜੇ ਹੁੰਦੇ ਆ, ਉਹ ਸੈਲੀਬਰਲ ਪੈਲਸੀ ਵਾਲੇ ਉਹ ਹੈਗੇ ਆ ਜੀ।
ਅੱਛਾ, ਉਹ ਬੱਚੇ ਹੈਗੇ ਨੇ।
ਹਾਂਜੀ।
ਯਾਨੀ ਕਿ ਸੇਵਾ ਭਾਵ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ, ਨਾ ਕਿ ਕਮਰਸ਼ੀਅਲ ਹੈ ਕੋਈ।
ਬਿਲਕੁਲ।
ਠੀਕ ਹੈ।
ਹਾਂਜੀ।
ਤੇ ਕਿੱਦਾਂ ਕਿੱਦਾਂ Millets ਕੰਮ ਕਰ ਰਹੇ ਨੇ ਇਹਨਾਂ ਬੱਚਿਆਂ ਤੇ, ਅਗਰ ਜਿੱਦਾਂ ਤੁਸੀਂ ਦੱਸਿਆ?
ਇੱਕ ਹੁੰਦਾ ਜਿਵੇਂ Millets ਵੱਡਿਆਂ ਨੂੰ ਖਾਣਾ ਤੇ ਅਸੀਂ ਦਲੀਏ ਵਾਂਗ ਬਣਾ ਦਿੰਦੇ ਹਾਂ, ਤੇ ਮੈਡਮ ਉਹਦੀ ਕੋਸ਼ਿਸ਼ ਕਰਦੇ ਨੇ ਬੱਚਿਆਂ ਨੂੰ ਖਿਲਾਉਣਾ, ਜਿਵੇਂ ਨਟ ਕਰੈਕਰਸ ਬਣਾਤੇ, ਜਿਵੇਂ ਆਪਾਂ ਕੁਰਕੁਰੇ ਵਾਂਗ ਕਹਿ ਦਿੰਦੇ ਹਾਂ, ਕੁਰਕੁਰੇ ਬਣਾਤੇ, ਮੱਠੀਆਂ ਬਣਾਤੀਆਂ। ਅੱਜ ਹੁਣ ਜਿਵੇਂ ਰਾਗੀ ਲੱਸੀ ਪਿਲਾਈ ਜਾ ਰਹੀ ਹੈ, ਪੁਲਾਓ ਬਣਾਇਆ, ਵੀ ਬੱਚਿਆਂ ਨੂੰ ਟੇਸਟੀ ਵੇ 'ਚ ਉਹਨਾਂ ਦਾ ਟੇਸਟ ਵੀ ਉਹਦੇ ਨਾਲ ਮੇਨਟੇਨ ਰਹੇ ਜਿਵੇਂ।
ਬਿਲਕੁਲ ਬਿਲਕੁਲ। ਤੇ ਤੁਸੀਂ ਅਗਰ ਇਹ ਤਾਂ ਚਲੋ ਲਿਆ ਇੱਕ NGO ਵੱਲੋਂ ਇੱਕ ਹੈ ਨਾ ਕਿਸ ਪ੍ਰਕਾਰ ਦੇ ਨਾਲ ਇਹਨਾਂ ਬੱਚਿਆਂ ਨੂੰ ਸਵਸਥ ਰੱਖਣਾ ਹੈ, ਹੈਲਥੀ ਰੱਖਣਾ, ਉਸ ਨੂੰ ਲੈ ਕੇ ਜਿਹੜਾ ਕੰਮ ਕੀਤਾ ਜਾ ਰਿਹਾ NGO ਵੱਲੋਂ। ਲੇਕਿਨ ਅਗਰ Millets ਥੋੜ੍ਹੀ ਚਰਚਾ ਕਰੀਏ ਤਾਂ ਕਿੰਨਾ ਕੁ ਬੈਨੀਫਿਟ ਕਰਦਾ ਇੱਕ ਹਿਊਮਨ ਨੂੰ Millets ਹੈਲਪ ਕਰਦੇ ਨੇ, ਕਿਸ ਕਿਸ ਰੂਪ ਦੇ ਵਿੱਚ Millets ਪਾਏ ਜਾਂਦੇ ਨੇ?
Millets ਇਹ ਨਹੀਂ ਹੈ ਵੀ ਕੋਈ ਟੈਬਲੇਟ ਵਾਂਗ ਇੱਕਦਮ ਸਾਨੂੰ ਉਹਦਾ ਅਸਰ ਦਿਖੇਗਾ। ਇਹ ਤਾਂ ਸਾਡੀ ਡਾਈਟ ਹੈ, ਜਿਵੇਂ ਇੱਕ ਸਾਡਾ ਖਾਣਾ ਹੈ, ਲਾਈਫ ਸਟਾਈਲ ਜਿਵੇਂ ਕਹਿੰਦੇ ਆ ਵੀ, ਤੇ ਅਸੀਂ ਜਿਵੇਂ ਜਿਵੇਂ ਉਹਨੂੰ ਜ਼ਿਆਦਾ ਟਾਈਮ ਹੌਲੀ ਹੌਲੀ ਖਾਂਦੇ ਜਾਵਾਂਗੇ ਤੇ ਸਾਡੀ ਬਾਡੀ ਜਿਹੜੀ ਨੈਗੇਟਿਵ ਚੀਜ਼ਾਂ ਗਈਆਂ ਨੇ ਉਹ ਬਾਹਰ ਆਉਂਦੀਆਂ ਜਾਣਗੀਆਂ ਤੇ ਪੋਜ਼ਿਟਿਵ ਫੂਡ ਆਪੇ ਹੀ ਉਹਦੇ 'ਚ ਅਸਰ ਕਰਨਾ ਸ਼ੁਰੂ ਕਰੇਗਾ।
ਤੇ ਕਿੰਨੇ ਰੂਪ ਦੇ ਵਿੱਚ Millets ਦੇਖਣ ਨੂੰ ਮਿਲਦਾ ਕਿ ਜਿਹੜੇ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ?
ਉਹ ਹੈਗੇ ਨੇ, ਇੱਕ ਮੋਟਾ ਅਨਾਜ ਹੁੰਦਾ ਜਿਵੇਂ ਕਿ ਆਪਣਾ ਜਵਾਰ, ਬਾਜਰਾ, ਰਾਗੀ, ਤੇ ਇੱਕ ਹੁੰਦੇ ਜਿਹੜੇ ਛੋਟੇ Millets ਹੁੰਦੇ ਆ, ਮਾਈਨਰ Millets, ਉਹਦੇ 'ਚ ਆਪਣੇ ਆ ਜਾਂਦੇ ਆ ਪੰਜ ਕਿਸਮ ਦੇ। ਪੰਜ ਮੇਨ ਹੁੰਦੇ ਆ ਪੋਜ਼ਿਟਿਵ Millets ਜਿਹੜੇ foxtail millet, little millet, barnyard, brown top ਤੇ ਕੋਦੋ ਮਿਲਟ, ਇਹ ਹੁੰਦੇ ਆ ਪੰਜ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਹਾਂਜੀ, ਠੀਕ ਹੈ।
ਸੋ ਮੈਮ, ਅਗਰ ਗੱਲ ਕਰੀਏ ਅੱਜ ਦੇ ਵਰਕਸ਼ਾਪ ਦੇ, ਜੋ ਕਿ Millets ਦੇ ਉੱਪਰ ਚੱਲ ਰਹੀ ਹੈ ਆਸ਼ੀਰਵਾਦ NGO ਵਿੱਚ, ਕਿੱਦਾਂ ਦੇ ਮਤਲਬ ਇੱਕ ਪੂਰੇ ਵਰਕਸ਼ਾਪ ਦਾ ਪਰਪਸ ਕੀ ਹੈਗਾ?
ਹਾਂਜੀ, ਅਸੀਂ ਜੀ ਇਹ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਲੁਧਿਆਣੇ ਦੇ ਵਿੱਚ, ਜਿਹੜੀ ਕਿ ਪਹਿਲੀ ਅਸੀਂ ਪਿਛਲੇ ਮਹੀਨੇ ਕੀਤੀ ਸੀ ਟੈਕਨੋ ਕੇਅਰ ਨਰਸਰੀ ਦੇ ਨਾਲ, ਔਰ ਇਸ ਸੀਰੀਜ਼ ਦਾ ਨਾਮ ਅਸੀਂ ਅਰਦੀ ਟੇਲਸ ਰੱਖਿਆ ਜੀ, ਜੇ ਇਹਨੂੰ ਪੰਜਾਬੀ ਚ ਕਵਾਂ ਤੇ ਧਰਤ ਦੀਆਂ ਗੱਲਾਂ ਅਸੀਂ ਇਹਨੂੰ ਕਹਿ ਸਕਦੇ ਹਾਂ। ਸੋ ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਬਹੁਤ ਜ਼ਿਆਦਾ ਦੂਰ ਹੁੰਦੇ ਜਾ ਰਹੇ ਆ, ਅਸੀਂ ਆਪਣੀ ਰੂਟਸ ਤੋਂ ਵਿਛੜਦੇ ਜਾ ਰਹੇ ਹਾਂ। ਸੋ ਅਸੀਂ ਉਹਨੂੰ ਮੁੜ ਸੁਰਜੀਤ ਕਰਨ ਲਈ ਈਕੋ ਸਿੱਖ ਵੱਲੋਂ ਇਹ ਸੀਰੀਜ਼ ਦਾ ਜਿਹੜਾ ਹੈ ਉਹ ਸ਼ੁਰੂਆਤ ਕੀਤੀ ਹੈ, ਤੇ ਅੱਜ ਦਾ ਦੂਜੀ ਸੀਰੀਜ਼ ਜਿਹੜੀ ਹੈ ਟੇਲ ਆਫ Millets ਦੀ ਅਸੀਂ ਇੱਥੇ ਅੱਜ ਗੱਲਬਾਤ ਕਰ ਰਹੇ ਹਾਂ, ਜਿਹਦੇ ਵਿੱਚ ਜਿੰਨੇ ਮਹਿਮਾਨਾਂ ਨੂੰ ਇੱਥੇ ਬੁਲਾਇਆ ਗਿਆ ਹੈ ਔਰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ, ਉਹਦੇ 'ਚ ਅਸੀਂ ਦੱਸ ਰਹੇ ਹਾਂ ਕਿ Millets ਕਿੰਨੀ ਕਿਸਮ ਦੇ ਹੁੰਦੇ ਨੇ, ਕੀ ਹੁੰਦੇ ਨੇ, ਔਰ ਜੇ ਇਹਨਾਂ ਨੂੰ ਅਸੀਂ ਆਪਣੀ ਡਾਈਟ ਦੇ ਵਿੱਚ, ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ, ਖਾਣੇ ਦੇ ਵਿੱਚ ਇਹਨਾਂ ਨੂੰ ਸ਼ਾਮਿਲ ਕਰਨਾ ਹੈ ਤੇ ਅਸੀਂ ਕਿਵੇਂ ਇਹਨਾਂ ਨੂੰ ਇਨਕੋਰਪੋਰੇਟ ਕਰ ਸਕਦੇ ਹਾਂ। ਤੇ ਇਹ ਸੀਰੀਜ਼ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵਾਤਾਵਰਨ ਨੂੰ ਬਚਾਉਣ ਦਾ ਮੈਸੇਜ ਹੈਗਾ, ਨਾਲ ਨਾਲ ਉਹ ਵੀ ਜਾਵੇ ਘਰ ਘਰ ਦੇ ਵਿੱਚ ਔਰ ਲੋਕ ਸਾਡੇ ਨਾਲ ਹੋਰ ਜੁੜਨ।
ਬਿਲਕੁਲ, ਮੈਂ ਤਾਂ ਤੁਹਾਨੂੰ ਰੋਕਣ ਲੱਗਾ ਸੀ। ਵਾਤਾਵਰਨ ਬਚਾਉਣ ਦਾ ਕਿੱਦਾਂ ਤੁਹਾਡੇ ਈਕੋ ਸਿੱਖ ਵੱਲੋਂ ਕੰਪੇਨ ਕੀਤੀ ਜਾ ਰਹੀ, ਕਿਸ ਤਰ੍ਹਾਂ ਤੁਸੀਂ Millets ਤੇ ਇਹਨੂੰ ਇੱਕ ਦੂਜੇ ਨਾਲ ਕਨੈਕਟ ਕੀਤਾ ਹੈ?
ਹਾਂਜੀ, ਕਿਉਂਕਿ ਦੇਖੋ ਵਾਤਾਵਰਨ ਸ਼ੁੱਧ ਕਰਨ ਦੀ ਲੋੜ ਹੈ, ਜਿੰਨਾ ਅਸੀਂ ਪੋਲਿਊਸ਼ਨ ਆਪਣੇ ਆਸੇ-ਪਾਸੇ ਦੇਖ ਰਹੇ ਹਾਂ। ਸੋ ਅਸੀਂ ਇੱਕ ਤੇ ਗੁਰੂ ਨਾਨਕ ਪਵਿੱਤਰ ਜੰਗਲ ਜਿਹੜੇ ਨੇ ਉਹ ਭਾਰਤ ਭਰ ਦੇ ਵਿੱਚ ਲਗਾ ਰਹੇ ਹਾਂ, ਔਰ ਹੁਣ ਤੱਕ ਅਸੀਂ 800 ਤੋਂ ਉੱਪਰ ਇਹ ਜੰਗਲ ਜਿਹੜੇ ਨੇ ਉਹ ਲਗਾ ਚੁੱਕੇ ਹਾਂ। ਸੋ ਉਹ ਤੇ ਅਸੀਂ ਕੰਮ ਕਰ ਹੀ ਰਹੇ ਹਾਂ, ਬਟ ਉਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦੇ ਵਿੱਚ ਇਹਦੀ ਜਾਗਰੂਕਤਾ ਨੂੰ ਲਿਆਉਣਾ ਕਿ ਕਿਵੇਂ ਅਸੀਂ ਵਾਪਸ ਆਪਣੇ ਮੂਲ ਅਨਾਜ, ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਨੂੰ ਆਪਣੇ ਖਾਣੇ ਦੇ ਵਿੱਚ ਸ਼ਾਮਿਲ ਕਰੀਏ, ਤਾਂ ਕਿ ਅੱਜ ਕੱਲ੍ਹ ਜਿਹੜੀਆਂ ਜਿੰਨੀਆਂ ਬਿਮਾਰੀਆਂ ਅਸੀਂ ਦੇਖ ਰਹੇ ਹਾਂ ਹੋ ਰਹੀਆਂ ਲੋਕਾਂ ਨੂੰ, ਸੋ ਉਹਨਾਂ ਤੋਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਤੇ ਆਪਣੇ ਘਰਾਂ ਨੂੰ ਉਹਦੇ ਤੋਂ ਬਚਾ ਸਕੀਏ।
ਤੇ ਕਿੱਦਾਂ ਤੁਸੀਂ ਇਹਨਾਂ ਚੀਜ਼ਾਂ ਨੂੰ, ਅੱਜ ਵੀ ਮੈਂ ਦੇਖ ਰਿਹਾ ਤੁਸੀਂ ਪੱਤੇ, ਕੁੱਲੜ, ਇਹਨਾਂ ਚੀਜ਼ਾਂ ਦਾ ਇਸਤੇਮਾਲ ਅੰਦਰ ਕਰ ਰਹੇ ਹੋ।
ਹਾਂਜੀ, ਸੋ ਇਹ ਸਾਰੀਆਂ ਚੀਜ਼ਾਂ ਇਕੋ ਫਰੈਂਡਲੀ ਹੈ। ਜੇ ਅਸੀਂ ਥਰਮੋਕੋਲ ਵਰਤਦੇ ਹਾਂ, ਪਲਾਸਟਿਕ ਦੇ ਭਾਂਡੇ ਵਰਤਦੇ ਹਾਂ ਜਾਂ ਕੋਈ ਵੀ ਡਿਸਪੋਜ਼ੇਬਲ ਭਾਂਡੇ ਵਰਤਦੇ ਹਾਂ, ਉਹ 500 ਤੋਂ 1000 ਸਾਲ ਸਾਡੀ ਧਰਤੀ 'ਚ ਹੀ ਰਹਿੰਦੇ ਆ, ਉਹ ਆਪਣੇ ਆਪ ਉਹਦੇ ਵਿੱਚ ਮਿਲਦੇ ਨਹੀਂ ਹੈ। ਬਲਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਪੁਰਾਣੀਆਂ ਅਸੀਂ ਇਹੀ ਯੂਜ਼ ਕਰਦੇ ਸੀ। ਸੋ ਜੇ ਵਨ ਟਾਈਮ ਲਈ ਅਸੀਂ ਸਿੰਗਲ ਯੂਜ਼ ਕੋਈ ਵੀ ਕਰ ਰਹੇ ਹਾਂ, ਇਵੈਂਟਸ ਦੇ ਵਿੱਚ ਯੂਜ਼ ਕਰ ਰਹੇ ਹਾਂ, ਗੁਰੂ ਘਰਾਂ ਦੇ ਵਿੱਚ ਯੂਜ਼ ਕਰ ਰਹੇ ਹਾਂ, ਤੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਵਰਤੋਂ ਵਿੱਚ ਲਿਆਉਣਾ ਚਾਹੀਦਾ ਔਰ ਮਿਲ ਜਾਂਦੀਆਂ।
ਸ਼ੁਕਰੀਆ ਜੀ। ਹਾਂਜੀ, ਕੀ ਕਹਿਣਾ?
Millets ਸਾਡਾ ਜਿਹੜਾ ਫਿਊਚਰ ਫੂਡ ਹੈ ਉਹ Millets. ਮੇਰਾ ਨਾਮ ਅੰਜੂ ਛਾਬੜਾ ਬੱਗਾ ਹੈ, ਮੈਂ ਈਕੋ ਸਿੱਖ ਦੀ ਬੋਰਡ ਮੈਂਬਰ ਹੈਗੀ ਹਾਂ, ਤੇ ਅਸੀਂ ਇਹ ਸੀਰੀਜ਼ ਵੀ ਸਟਾਰਟ ਕੀਤੀ ਹੈ ਇੱਕ ਤਰ੍ਹਾਂ ਦੀ ਅਵੇਅਰਨੈਸ ਲਿਆਉਣ ਲਈ। ਜਿਹੜੇ ਅਸੀਂ ਬਾਕੀ ਕੰਮ ਕਰ ਰਹੇ ਹਾਂ ਉਹਦੇ ਨਾਲ ਨਾਲ ਅਸੀਂ ਇਹ ਵੀ ਜਾਗਰੂਕਤਾ ਕਰਨਾ ਚਾਹੁੰਦੇ ਹਾਂ ਸਾਰਿਆਂ 'ਚ, ਕਿਉਂਕਿ Millets ਜਿਹੜਾ ਹੈ ਕਿ ਮੇਰੇ ਹਿਸਾਬ ਨਾਲ ਫਿਊਚਰ ਫੂਡ ਹੈ, ਕਿਉਂਕਿ ਇਹਦੇ 'ਚ ਪਾਣੀ ਵੀ ਘੱਟ ਲੱਗਦਾ ਤੇ ਕੈਮੀਕਲਸ ਵੀ ਨਹੀਂ ਹੁੰਦੇ ਤੇ ਹੈਲਥ ਲਈ ਬੈਨੀਫਿਟ ਉਹ ਪਤਾ ਹੀ ਹੈ ਸਾਰਿਆਂ ਨੂੰ। ਤੇ ਇਹਦੇ ਨਾਲ ਕੀ ਹੈ, ਇੱਕ ਫੂਡ ਸਾਡੀ ਬਾਡੀ ਲਈ ਇੱਕ ਵੈਪਨ ਹੈ ਜਿੰਦਾ ਅਸੀਂ ਜਿਉਂਦੇ ਰਹਿ ਸਕਦੇ ਹਾਂ ਕੁਝ ਵੀ ਖਾ ਕੇ, ਲੇਕਿਨ ਜਦੋਂ ਸਾਡੀ ਬਾਡੀ ਨੂੰ ਜਿਹੜਾ ਕਿ ਰੋਗ ਮੁਕਤ ਰੱਖਦਾ ਹੈ ਜਾਂ ਉਹਨੂੰ ਇਮਿਊਨਿਟੀ ਵਧਾਉਂਦਾ ਹੈ ਤੇ ਉਹ Millets ਨਾਲ ਵੱਧ ਸਕਦੀ ਹੈ। ਤੇ ਸਾਨੂੰ ਆਪਣੇ ਡੇਲੀ ਡਾਈਟ 'ਚ ਕਿੱਦਾਂ ਉਹਨੂੰ ਇਨਕੋਰਪੋਰੇਟ ਕਰਨਾ ਹੈ, ਉਹ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸ਼ੇਅਰ ਕਰਨ ਦੀ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।